ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਝੰਡੇ ਬਾਢੀ ਦੀ ਚੱਲੀ। ਤਾਂ ਗੁਰੂ ਬਾਬਾ ਨਾਨਕ ਜੀ ਉੱਥੋਂ ਚੱਲੇ। 15 ਦਿਨ ਤੇ 15 ਰਾਤੀਂ ਇਵੇਂ ਪੌਣਹਾਰੀ ਚਲੇ ਗਏ। ਸਮੁੰਦਰ ਦੇ ਟਾਪੂ ਵਿੱਚ ਬਿਸਹਰ ਦੇਸ ਆਹਾ, ਤਿਸ ਦਾ ਰਾਜਾ ਸੁਦਰਸੈਨ ਆਹਾ, ਵੱਡਾ ਰਾਜ ਕਰਦਾ ਆਹਾ। ਉਸ ਸ਼ਹਿਰ ਵਿੱਚ ਗੁਰੂ ਨਾਨਕ ਜੀ ਜਾਏ ਉਤਰਿਆ। ਇੱਕ ਦਿਨ ਗੁਜ਼ਰਿਆ, ਦੂਜਾ ਦਿਨ ਗੁਜ਼ਰਿਆ, ਤਾਂ ਮਰਦਾਨੇ ਆਖਿਆ, ਗੁਰੂ ਜੀ, ਜੇ ਹੁਕਮ ਹੋਵੇ ਤਾਂ ਸ਼ਹਿਰ ਵਿੱਚ ਜਾਵਾਂ। ਤਾਂ ਗੁਰੂ ਨਾਨਕ ਜੀ ਆਖਿਆ, ਕਿਉਂ ਮਰਦਾਨਾ, ਕਿਉਂ ਜਾਂਦਾ ਹੈ? ਤਾਂ ਮਰਦਾਨੇ ਆਖਿਆ, ਜੀ ਮੈਂ ਬਹੁਤ ਭੁੱਖਾ ਹਾਂ, ਸ਼ਹਿਰ ਵਿੱਚੋਂ ਕੁਛ ਮੂੰਹ ਪਵੇ ਤਾਂ ਪਾਏ ਆਵਾਂ। ਗੁਰੂ ਨਾਨਕ ਜੀ ਪੁੱਛਿਆ, ਕਿਉਂ ਭਾਈ ਬਾਲਾ? ਤਾਂ ਮੈਂ ਕਿਹਾ ਕਿ ਜਨਮ ਦਾ ਸੁਭਾਅ ਜਾਂਦਾ ਨਹੀਂ ਅਤੇ ਤੁਸੀਂ ਨਿਰੰਕਾਰ ਦੀ ਜ਼ਾਤ ਹੋ। ਤਾਂ ਗੁਰੂ ਨਾਨਕ ਜੀ ਹੱਸਿਆ, ਹੱਸ ਕਰ ਆਖਿਓਸ, ਕਿਉਂ ਮਰਦਾਨਾ, ਕਿੱਧਰ ਜਾਸੀ? ਤਾਂ ਮਰਦਾਨੇ ਆਖਿਆ, ਜੀ ਜਿੱਧਰ ਹੁਕਮ ਹੋਸੀ। ਤਾਂ ਗੁਰੂ ਨਾਨਕ ਆਖਿਆ, ਮਰਦਾਨਾ, ਇੱਕ ਝੰਡਾ ਬਾਢੀ ਤਰਖਾਨ ਹਈ, ਤੂੰ ਉੱਥੇ ਜਾਵੇਂ। ਤਾਂ ਮਰਦਾਨੇ ਆਖਿਆ, ਜੀ ਉਸ ਨੂੰ ਜਾਣਦਾ ਨਹੀਂ, ਤੁਸੀਂ ਕਾਈ ਨਿਸ਼ਾਨੀ ਦੱਸੋ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਉਹਦੇ ਪਿਓ ਦਾ ਨਾਉਂ ਪਾਖਰ ਹਈ, ਤੂੰ ਇਹੋ ਜਾਇ ਕਰ ਪੁੱਛ, ਜੋ ਭਾਈ ਪਾਖਰ ਬਾਢੀ ਦਾ ਪੁੱਤਰ ਝੰਡਾ ਬਾਢੀ ਹੈ, ਸੋ ਕਿੱਥੇ ਰਹਿੰਦਾ ਹੈ? ਤਾਂ ਮਰਦਾਨੇ ਆਖਿਆ, ਜੀ ਸਤ ਬਚਨ। ਤਾਂ ਮਰਦਾਨਾ ਉੱਠ ਚੱਲਿਆ, ਜਾਏ ਕਰ ਸ਼ਹਿਰ ਵਿੱਚ ਲੱਗਾ ਪੁੱਛਣ, ਜੋ ਭਾਈ ਪਾਖਰ ਦਾ ਪੁੱਤਰ ਝੰਡਾ ਬਾਢੀ ਹੈ, ਸੋ ਕਿਸ ਤਰਫ ਰਹਿੰਦਾ ਹੈ? ਤਾਂ ਪੁੱਛਦਾ ਪੁੱਛਦਾ ਕੋਹ ਤੋੜੀ ਗਿਆ। ਤਾਂ ਇੱਕ ਆਦਮੀ ਆਖਿਆ, ਭਾਈ ਤੂੰ ਕੌਣ ਹੁੰਦਾ ਹੈ ਅਤੇ ਕਿੱਥੋਂ ਆਇਆ ਹੈ? ਝੰਡੇ ਬਾਢੀ ਨੂੰ ਕਿਉਂ ਪੁੱਛਦਾ ਹੈ? ਤਾਂ ਮਰਦਾਨੇ ਆਖਿਆ, ਭਾਈ ਤੂੰ ਮੈਨੂੰ ਦੱਸ, ਉਹ ਮੈਨੂੰ ਆਪੇ ਪੁੱਛ ਲਵੇਗਾ, ਤੂੰ ਮੈਨੂੰ ਉਸ ਝੰਡੇ ਦਾ ਘਰ ਦੱਸ। ਤਾਂ ਉਸ ਆਖਿਆ, ਭਾਈ ਮੈਂ ਇਵੇਂ ਤਾਂ ਨਹੀਂ ਦੱਸਦਾ, ਤੂੰ ਆਪਣਾ ਨਾਉਂ ਅਤੇ ਵਤਨ ਦੱਸੇ ਤਾਂ ਹਉ ਤੈਨੂੰ ਦੱਸਾਂ। ਤਾਂ ਮਰਦਾਨੇ ਕਿਹਾ, ਭਾਈ ਇਸ ਨਗਰ ਦੀ ਰੀਤ ਕਿਹਾ ਹੈ? ਤਾਂ ਉਸ ਆਖਿਆ, ਜੀ ਇੱਥੇ ਰਾਜੇ ਦਾ ਹੁਕਮ ਹੈ, ਕੋਈ ਭੂਮੀਆ ਆਵੇ ਤੇ ਇਸ ਨੂੰ ਪੁੱਛੇ ਬਿਨਾਂ ਦੱਸਣਾ ਕੁਝ ਨਹੀਂ, ਇੱਥੋਂ ਦੀ ਰੀਤ ਹੈ। ਤਾਂ ਮਰਦਾਨੇ ਆਖਿਆ, ਭਾਈ ਮੇਰਾ ਨਾਉਂ ਮਰਦਾਨਾ ਹੈ ਅਤੇ ਵਰਨ ਮੇਰਾ ਮਿਰਾਸੀ ਦਾ ਹੈ। ਤਾਂ ਉਸ ਫੇਰ ਪੁੱਛਿਆ, ਮਰਦਾਨਾ ਤੇਰਾ ਵਤਨ ਕੌਣ ਹੈ? ਤਾਂ ਮਰਦਾਨੇ ਆਖਿਆ, ਜੀ ਕਦੀ ਪੰਜਾਬ ਸੁਣਿਆ ਹੋਏਗਾ, ਉਸ ਪੰਜਾਬ ਦੇ ਪਰਗਨੇ ਰਾਏ ਭੋਏ ਦੀ ਤਲਵੰਡੀ ਹੈ, ਉਹ ਮੇਰਾ ਵਤਨ ਹੈ। ਤਾਂ ਉਸ ਫੇਰ ਪੁੱਛਿਆ, ਮਰਦਾਨਾ ਉੱਥੇ ਇੱਕ ਨਾਨਕ ਤਪਾ ਖੱਤਰੀ ਪੈਦਾ ਹੋਇਆ ਹੈ, ਉਸ ਦਾ ਵੀ ਤੂੰ ਮਹਿਰਮ ਹੈ? ਤਾਂ ਮਰਦਾਨੇ ਆਖਿਆ, ਤੂੰ ਆਪਣਾ ਨਾਉਂ ਦੱਸ, ਮੈਂ ਉਸੇ ਨਾਨਕ ਦਾ ਮਿਰਾਸੀ ਹਾਂ, ਤੂੰ ਉਸ ਨੂੰ ਕਿਆ ਜਾਣਦਾ ਹੈ?
ਉਸ ਹੱਸ ਕਰ ਆਖਿਆ, ਸੁਣ ਮਰਦਾਨਾ, ਉਹ ਤਾਂ ਅਸਾਡਾ ਪੁਰਾਤਨੀ ਯਾਰ ਹੈ। ਤਾਂ ਮਰਦਾਨੇ ਆਖਿਆ, ਜੀ ਤੂੰ ਸਿੰਜਾਣਦਾ ਹੈ? ਤਾਂ ਉਸ ਆਖਿਆ, ਭਾਈ ਮਰਦਾਨਾ, ਜੇ ਨਜ਼ਰ ਆਵੇ ਤਾਂ ਸਿਜਾਣ ਲਈਐ। ਤਾਂ ਮਰਦਾਨੇ ਆਖਿਆ, ਭਾਈ ਉਹ ਤਾਂ ਬਾਹਰ ਬੈਠਾ ਆਈ। ਤਾਂ ਉਸ ਆਖਿਆ, ਚੱਲ ਭਾਈ ਮਰਦਾਨਾ, ਮੈਨੂੰ ਦਿਖਾਈ। ਤਾਂ ਮਰਦਾਨੇ ਕਿਹਾ, ਭਾਈ ਜੀ, ਗੁਰੂ ਨਾਨਕ ਜੀ ਮੇਰੇ ਉੱਤੇ ਰੰਜ ਹੋਵੇਗਾ, ਪਹਿਲੇ ਤੂੰ ਝੰਡੇ ਬਾਢੀ ਨੂੰ ਤਾਂ ਦੱਸ, ਤਾਂ ਪਿੱਛੋਂ ਤੈਨੂੰ ਗੁਰੂ ਨਾਨਕ ਪਾਸ ਲੈ ਜਾਵਾਂਗਾ। ਉਸ ਆਖਿਆ, ਚੱਲ ਭਈ ਮਰਦਾਨਾ। ਤਾਂ ਉਹ ਮਰਦਾਨੇ ਨੂੰ ਝੰਡੇ ਬਾਢੀ ਪਾਸ ਲੈ ਚੱਲਿਆ। ਜਾਂ ਰਾਹ ਵਿੱਚ ਆਏ ਤਾਂ ਮਰਦਾਨੇ ਉਸ ਨੂੰ ਪੁੱਛਿਆ, ਜੋ ਭਾਈ ਤੈਨੂੰ ਮੈਂ ਸਭ ਹਕੀਕਤ ਕਹੀ ਹੈ ਤੇ ਤੈਂ ਮੈਨੂੰ ਆਪਣਾ ਨਾਮ ਨਾ ਦੱਸਿਆ, ਆਖ ਭਾਈ ਤੇਰਾ ਨਾਮ ਕਿਆ ਹੈ, ਤੂੰ ਮੈਨੂੰ ਆਪਣਾ ਨਾਉਂ ਦੱਸ। ਤਾਂ ਉਸ ਆਖਿਆ, ਭਾਈ ਮੇਰਾ ਨਾਮ ਗੁਰੂ ਨਾਨਕ ਜੀ ਜਾਣਦਾ ਹੈ। ਤਾਂ ਮਰਦਾਨੇ ਕਿਹਾ, ਜੀ ਗੁਰੂ ਨਾਨਕ ਜੀ ਤਾਂ ਜਾਣਦਾ ਹੈ, ਪਰ ਮੈਂ ਤਾਂ ਜਾਣਦਾ ਨਹੀਂ, ਤੂੰ ਮੈਨੂੰ ਆਪਣਾ ਨਾਉਂ ਦੱਸ। ਤਾਂ ਉਸ ਆਖਿਆ, ਭਾਈ ਮਰਦਾਨਾ, ਮੇਰਾ ਨਾਉਂ ਇੰਦਰ ਸੈਨ ਹੈ। ਤਾਂ ਮਰਦਾਨੇ ਆਖਿਆ, ਭਾਈ ਇੰਦਰ ਸੈਨ, ਤੁਸੀਂ ਹੁੰਦੇ ਕੌਣ ਲੋਕ ਹੋ? ਤਾਂ ਇੰਦਰ ਸੈਨ ਆਖਿਆ, ਸੁਣ ਭਾਈ ਮਰਦਾਨਾ, ਇੱਥੋਂ ਦਾ ਜੋ ਰਾਜਾ ਹੈ ਮੈਂ ਉਸ ਦਾ ਭਣੇਵਾਂ ਹਾਂ। ਤਿੱਚਰ ਨੂੰ ਜਾਏ ਝੰਡੇ ਬਾਢੀ ਦੇ ਘਰ ਵੜੇ। ਝੰਡਾ ਬਾਢੀ ਅੱਗੇ ਬੈਠਾ ਮੰਜੀ ਬੁਣਦਾ ਆਹਾ। ਇੰਦਰ ਸੈਨ ਨੂੰ ਜੋ ਝੰਡੇ ਬਾਢੀ ਡਿੱਠਾ ਸੋ ਉੱਠ ਖੜਾ ਹੋਇਆ, ਬਹੁਤ ਅਦਬ ਕੀਤਾ, ਸੋ ਮੰਜੀ ਵਿਛਾਏ ਦਿੱਤੀ ਉਸ। ਤਾਂ ਇੰਦਰ ਸੈਨ ਆਖਿਆ, ਭਾਈ ਮਰਦਾਨਾ ਬਹੋ। ਤਾਂ ਮਰਦਾਨੇ ਆਖਿਆ, ਜੀ ਤੁਸੀਂ ਵੀ ਬਹੋ। ਤਾਂ ਇੰਦਰ ਸੈਨ ਮਰਦਾਨੇ ਨੂੰ ਹੱਥ ਪਕੜ ਬੈਠਾਇਆ। ਦੋਵੇਂ ਮੰਜੀ ਉੱਪਰ ਬੈਠੇ। ਤਾਂ ਝੰਡੇ ਬਾਢੀ ਪੁੱਛਿਆ, ਜੀ ਇਹ ਸਾਧ ਕਿੱਥੋਂ ਹੈ? ਤਾਂ ਇੰਦਰ ਸੈਨ ਆਖਿਆ, ਭਾਈ ਝੰਡੇ, ਤੇਰਾ ਘਰ ਪੁੱਛਦਾ ਫਿਰਦਾ ਆਹਾ, ਮੈਂ ਇਸ ਨੂੰ ਲੈ ਆਇਆ ਹਾਂ। ਝੰਡੇ ਬਾਢੀ ਪੁੱਛਿਆ, ਹੇ ਸਾਧ, ਤੂੰ ਕਿੱਥੋਂ ਹੈ ਅਤੇ ਭਾਈ ਤੇਰਾ ਨਾਮ ਕਿਆ ਹੈ? ਤਾਂ ਮਰਦਾਨੇ ਆਖਿਆ, ਭਾਈ ਮੇਰਾ ਨਾਮ ਮਰਦਾਨਾ ਹੈ ਅਤੇ ਹੁੰਦਾ ਮਿਰਾਸੀ ਹਾਂ ਅਤੇ ਆਇਆ ਹਾਂ ਗੁਰੂ ਨਾਨਕ ਪਾਸੋਂ। ਤਾਂ ਝੰਡੇ ਬਾਢੀ ਪੁੱਛਿਆ, ਭਾਈ ਮਰਦਾਨਾ, ਤੂੰ ਜੋ ਅਸਾਨੂੰ ਪੁੱਛਦਾ ਆਹੋ ਸੋ ਤੋ ਅਸਾਂ ਨਾਲ ਕਿਆ ਕੰਮ ਹੈ, ਅਸਾਂ ਨੂੰ ਕਿਆ ਜਾਣਦਾ ਹੈ? ਤਾਂ ਮਰਦਾਨੇ ਆਖਿਆ, ਜੀ ਅਸਾਂ ਤੁਸਾਡੇ ਨਾਲ ਕੰਮ ਹੈ, ਜੋ ਗੁਰੂ ਨਾਨਕ ਜੀ ਅਸਾਨੂੰ ਤੁਸਾਂ ਪਾਸ ਭੇਜਿਆ ਹੈ। ਤਾਂ ਝੰਡੇ ਬਾਢੀ ਆਖਿਆ, ਮਰਦਾਨਾ, ਅਸੀਂ ਤਾਂ ਗੁਰੂ ਨਾਨਕ ਨੂੰ ਨਹੀਂ ਜਾਣਦੇ, ਜੋ ਨਾਨਕ ਜੀ ਕੌਣ ਲੋਕ ਹੁੰਦੇ ਹਨ? ਤਾਂ ਮਰਦਾਨੇ ਆਖਿਆ, ਜੀ ਤੁਸੀਂ ਤਾਂ ਨਹੀਂ ਜਾਣਦੇ, ਪਰ ਉਹ ਤਾਂ ਤੁਹਾਨੂੰ ਜਾਣਦੇ ਹਨ, ਤਾਂ ਉਹਨਾਂ ਅਸਾਨੂੰ ਤੁਸਾਂ ਪਾਸ ਭੇਜਿਆ ਹੈ, ਤੁਸੀਂ ਉੱਥੋਂ ਤੋੜੀ ਤਾਂ ਚੱਲੋ। ਝੰਡੇ ਬਾਢੀ ਆਖਿਆ, ਭਲਾ ਭਾਈ ਮਰਦਾਨਾ ਚਲਦੇ ਆਹੇ, ਅਸਾਨੂੰ ਮੰਜੀ ਬੁਣ ਲੈਣ ਦੇ। ਚਲਦੇ ਆਹੇ। ਤਾਂ ਮੰਜੀ ਬੁਣ ਚੁੱਕਾ ਤਾਂ ਮਰਦਾਨੇ ਆਖਿਆ, ਭਾਈ ਜੀ ਚੱਲੋ। ਤਾਂ ਝੰਡੇ ਬਾਢੀ ਆਖਿਆ, ਭਾਈ ਮਰਦਾਨਾ ਕਿਉਂ ਉਤਾਵਲਾ ਹੋਇਆ ਹੈ? ਤਾਂ ਮਰਦਾਨੇ ਆਖਿਆ, ਭਾਈ ਜੀ ਗੁਰੂ ਨਾਨਕ ਜੀ ਉਡੀਕਦੇ ਹਨ, ਤੁਸੀਂ ਝੱਬ ਚੱਲੋ। ਤਾਂ ਝੰਡੇ ਬਾਢੀ ਆਪਣੇ ਮਨ ਵਿੱਚ ਵਿਚਾਰ ਕੀਤਾ, ਭਾਈ ਕੁਝ ਲੈ ਵੀ ਚੱਲੀਏ। ਤਾਂ ਝੰਡੇ ਬਾਢੀ ਆਖਿਆ, ਭਾਈ ਮਰਦਾਨਾ ਸੱਚ ਆਖ, ਨਾਨਕ ਜੀ ਦਾ ਸਰੂਪ ਕਿਹਾ ਹੈ?
ਜੇ ਹਾਂ ਤੂੰ ਦੱਸੇ ਤੇ ਹੀ ਭੇਟ ਲਜਾਈਏ। ਤਾਂ ਮਰਦਾਨੇ ਆਖਿਆ, ਜੀ ਨਾਨਕ ਤਪਸ ਦਿੰਦਾ ਹੈ। ਝੰਡੇ ਬਾਢੀ ਸਮਝਿਆ ਜੋ ਅਤੀਤ ਫਕੀਰ ਹੈ, ਕੁਛ ਅੱਛਾ ਭੋਜਨ ਬਣਾਏ ਲੈ ਜਾਈਏ। ਤਾਂ ਝੰਡੇ ਬਾਢੀ ਮਰਦਾਨੇ ਨੂੰ ਆਖਿਆ, ਭਾਈ, ਜੋ ਤੁਧ ਆਖਿਆ ਹੈ ਸੋ ਮੈਂ ਸਮਝਿਆ ਹੈ, ਪਰ ਤੂੰ ਉਤਾਵਲਾ ਨਾ ਹੋ। ਉਹ ਅਤੀਤ ਫਕੀਰ ਹੈ, ਉਸ ਪਾਸ ਖਾਲੀ ਕਿਉਂ ਕਰ ਜਾਈਏ? ਤਾਂ ਮਰਦਾਨੇ ਜੀਅ ਵਿੱਚ ਵਿਚਾਰ ਕੀਤੀ, ਉਹ ਤਾਂ ਪੌਣ ਆਹਾਰੀ ਹਨ ਅਤੇ ਮੈਂ ਤਾਂ ਉਹਨਾਂ ਨਾਲ ਹੱਠ ਕਰਦਾ ਹਾਂ। ਭਲਾ ਹੁਣ ਤਾਂ ਭੋਜਨ ਦੀ ਜਗ੍ਹਾ ਆਇਆ ਹਾਂ, ਭਲਾ ਭੋਜਨ ਤਾਂ ਪਾਈਏ। ਐਸੇ ਸ਼ਹਿਰ ਵਿੱਚ ਤਾਂ ਇਸ ਵਾਸਤੇ ਆਇਆ ਹਾਂ। ਤਾਂ ਮਰਦਾਨੇ ਝੰਡੇ ਬਾਢੀ ਨੂੰ ਆਖਿਆ, ਭਾਈ ਝੰਡਾ, ਤੂੰ ਕੁਝ ਸਮਝੀ ਹੈ ਸੋ ਭਲੀ ਸਮਝੀ ਹੈ, ਪਰ ਝੱਬ ਹੋਏ ਦੂਏ ਫਕੀਰ ਬਾਹਰ ਭੁੱਖੇ ਬੈਠੇ ਹਨ, ਤੂੰ ਕੁਝ ਕਰਨਾ ਹੈ ਸੋ ਝੱਬ ਕਰ। ਤਾਂ ਝੰਡੇ ਆਖਿਆ, ਜੀ ਝੱਬ ਹੀ ਹੁੰਦੇ ਆਹੇ। ਤਾਂ ਝੰਡੇ ਬਾਢੀ ਕਿਆ ਕੀਤਾ ਜੋ ਸੁਦਰਸੈਨ ਦੇ ਬਾਗ ਵਿੱਚ ਗਿਆ। ਝੰਡਾ ਉੱਥੋਂ ਦੇ ਚਾਰੇ ਦਾ ਤਰਖਾਣ ਵੀ ਆਹਾ ਅਤੇ ਘਰ ਆਖ ਗਿਆ, ਇਹ ਜੋ ਵੱਢਲ ਕੱਢਲ ਦੇ ਫਲ ਮੈਂ ਆਂਦੇ ਸੀ ਸੋ ਤੁਸੀਂ ਸਲੂਣਾ ਕਰੋ ਅਤੇ ਨਾਲ ਰੋਟੀਆਂ ਪਕਾਵੋ ਅਰ ਫੁੱਲਾਂ ਦਾ ਸਾਗ ਝਮਕੋ। ਇਹ ਗੱਲ ਘਰ ਆਖ ਗਿਆ ਅਤੇ ਆਪ ਬਾਗੋਂ ਅੱਛੇ ਮੇਵੇ ਲੈ ਆਇਆ। ਲੈ ਕੇ ਪ੍ਰਸ਼ਾਦ ਅਤੇ ਮੇਵਾ ਸਿਰ ਤੇ ਰੱਖਿਓਸ ਅਤੇ ਮਰਦਾਨੇ ਨੂੰ ਆਖਿਓਸ, ਚੱਲ ਭਾਈ ਮਰਦਾਨਾ, ਤੇਰਾ ਨਾਨਕ ਸਾਧ ਫਕੀਰ ਕਿੱਥੇ ਹੈ? ਤਾਂ ਗੁਰੂ ਅੰਗਦ ਜੀ ਅੱਗੇ ਬਾਲਾ ਆਖਦਾ ਹੈ, ਗੁਰੂ ਜੀ ਝੰਡੇ ਬਾਢੀ ਨੂੰ ਮਰਦਾਨਾ ਲੀਤੇ ਲੀਤੇ ਤਿੱਥੇ ਆਇਆ ਜਿੱਥੇ ਗੁਰੂ ਨਾਨਕ ਜੀ ਅਤੇ ਮੈਂ ਬੈਠੇ ਆਹੇ, ਉਦਿਆਨ ਜੰਗਲ ਵਿੱਚ ਬੈਠੇ ਆਹੇ। ਤਾਂ ਸ੍ਰੀ ਗੁਰੂ ਨਾਨਕ ਜੀ ਅਤੇ ਮੈਂ ਦੋਹਾਂ ਅੱਗੋਂ ਆਖਿਆ, ਭਾਈ ਮਰਦਾਨਾ ਕਰਤਾਰ ਕਰਤਾਰ। ਅੱਗੋਂ ਉਸ ਵੀ ਆਖਿਆ, ਗੁਰੂ ਸਤ ਕਰਤਾਰ ਸਤ ਕਰਤਾਰ। ਤਾਂ ਗੁਰੂ ਨਾਨਕ ਜੀ ਹੱਸਿਆ, ਹੱਸ ਕਰ ਆਖਿਓਸ, ਆਓ ਭਾਈ ਝੰਡਾ ਸਤ ਕਰਤਾਰ। ਝੰਡੇ ਵੀ ਆਖਿਆ, ਜੀ ਸਤ ਕਰਤਾਰ। ਤਾਂ ਝੰਡੇ ਪ੍ਰਸ਼ਾਦ ਅੱਗੇ ਰੱਖਿਆ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਝੰਡਾ, ਇਹ ਕਿਆ ਲੈ ਆਇਆ ਹੈ? ਝੰਡੇ ਆਖਿਆ, ਜੀ ਤੁਹਾਡੇ ਵਾਸਤੇ ਰਸੋਈ ਲੈ ਆਇਆ ਹਾਂ। ਤਾਂ ਗੁਰੂ ਨਾਨਕ ਜੀ ਆਖਿਆ, ਭਾਈ ਝੰਡਾ, ਤੂੰ ਸਾਨੂੰ ਕਿਆ ਜਾਣਦਾ ਹੈ? ਝੰਡੇ ਆਖਿਆ, ਜੀ ਮੈਂ ਨਹੀਂ ਜਾਣਦਾ, ਪਰ ਤੁਸੀਂ ਤਾਂ ਜਾਣਦੇ ਹੋ ਨਾ, ਤੁਸਾਂ ਨੇ ਯਾਦ ਕੀਤਾ ਹੈ। ਤਾਂ ਗੁਰੂ ਨਾਨਕ ਆਖਿਆ, ਭਾਈ ਝੰਡਾ, ਇਹ ਪ੍ਰਸਾਦ ਕਿੱਥੋਂ ਆਇਆ ਹੈ? ਤਾਂ ਝੰਡੇ ਆਖਿਆ, ਜੀ ਇਹ ਪਰਮੇਸ਼ਰ ਭੇਜਿਆ ਹੈ। ਤਾਂ ਫਿਰ ਗੁਰੂ ਨਾਨਕ ਜੀ ਆਖਿਆ, ਭਾਈ ਝੰਡਾ, ਤੂੰ ਪਰਮੇਸ਼ਰ ਨੂੰ ਜਾਣਦਾ ਹੈ? ਝੰਡੇ ਆਖਿਆ, ਜੀ ਕੌਣ ਹੈ ਜੋ ਪਰਮੇਸ਼ਰ ਨੂੰ ਨਹੀਂ ਜਾਣਦਾ? ਮੈਂ ਤਾਂ ਆਦਮੀ ਹਾਂ ਜੀ, ਸਗੋਂ ਪਸ਼ੂ ਪੰਖੇਰੀ ਪਰਮੇਸ਼ਰ ਨੂੰ ਜਾਣਦੇ ਹਨ।
ਤਾਂ ਗੁਰੂ ਨਾਨਕ ਜੀ ਹੱਸ ਕਰ ਆਖਿਆ, ਭਾਈ ਝੰਡਾ, ਤੂੰ ਸੱਚ ਸੱਚ ਆਖ, ਤੂੰ ਕਦੋਕਣਾ ਪਰਮੇਸ਼ਰ ਨੂੰ ਜਾਣਦਾ ਹੈ? ਤਾਂ ਝੰਡੇ ਬਾਢੀ ਆਖਿਆ, ਜੀ ਪ੍ਰਸ਼ਾਦ ਤਾਂ ਅਚਵੋ, ਬਹੁਤੇ ਦਿਨਾਂ ਦੇ ਭੁੱਖੇ ਹੋ, ਹਕੀਕਤ ਪਿੱਛੋਂ ਕਰਾਂਗੇ। ਤਾਂ ਮਰਦਾਨੇ ਆਖਿਆ, ਜੀ ਇਹ ਸਿੱਖ ਸੱਚ ਆਖਦਾ ਹੈ, ਪ੍ਰਸ਼ਾਦ ਤਾਂ ਮੂੰਹ ਪਾਵੋ, ਹੋਰ ਹਕੀਕਤਾਂ ਨੱਸ ਤਾਂ ਨਹੀਂ ਗਈਆਂ। ਤਾਂ ਗੁਰੂ ਨਾਨਕ ਜੀ ਹੱਸਿਆ, ਹੱਸ ਕਰ ਆਖਿਓਸ, ਸੁਣ ਭਾਈ ਬਾਲਾ, ਤਾਂ ਮੈਂ ਆਖਿਆ ਜੀ ਮਰਦਾਨਾ ਸੱਚਾ ਹੈ, ਮਰਦਾਨਾ ਬਹੁਤ ਦਿਨਾਂ ਦਾ ਭੁੱਖਾ ਹੈ। ਤਾਂ ਗੁਰੂ ਨਾਨਕ ਜੀ ਆਖਿਆ, ਭਾਈ ਝੰਡਾ, ਤੇਰੇ ਨਾਲ ਇੱਥੇ ਜੋੜ ਕਿਸ ਦਾ ਹੈ? ਤਾਂ ਝੰਡੇ ਬਾਢੀ ਆਖਿਆ, ਜੀ ਇੰਦਰ ਸੈਨ ਰਾਜੇ ਸੁਦਰ ਸੈਨ ਦਾ ਭਣੇਵਾਂ ਆਹਾ, ਬੜਾ ਪ੍ਰੇਮੀ ਆਹਾ, ਤਿਸ ਨਾਲ ਮੇਰਾ ਬੜਾ ਪ੍ਰੇਮ ਆਹਾ। ਤਾਂ ਗੁਰੂ ਜੀ ਆਖਿਆ, ਜਾ ਭਾਈ ਝੰਡਾ, ਉਸਕੋ ਵੀ ਲੈ ਆਓ। ਤਾਂ ਭਾਈ ਝੰਡਾ ਤੇ ਇੰਦਰ ਸੈਨ ਕੁਝ ਦੇਰ ਬਾਅਦ ਗਿਆਨ ਧਿਆਨ ਕਰ ਇਕੱਠੇ ਚਲਦੇ ਆਏ। ਤਾਂ ਝੰਡੇ ਬਾਢੀ ਆਖਿਆ, ਜੀ ਤੁਸੀਂ ਰਸੋਈ ਤਾਂ ਮੂੰਹ ਪਾਵੋ। ਤਾਂ ਗੁਰੂ ਨਾਨਕ ਜੀ ਆਖਿਆ, ਭਾਈ ਝੰਡਾ, ਪੰਜ ਬਾਟੇ ਕਰ ਅਤੇ ਇੱਕ ਬਾਂਟਾ ਮਰਦਾਨੇ ਨੂੰ ਕੱਢ ਦੇ। ਤਾਂ ਝੰਡੇ ਆਖਿਆ, ਜੀ ਤੁਸੀਂ ਤ੍ਰੈ ਹੋ, ਪੰਜ ਵੰਡੇ ਕਿਉਂ ਕਰਦੇ ਹੋ? ਤਾਂ ਗੁਰੂ ਨਾਨਕ ਜੀ ਆਖਿਆ, ਭਾਈ ਝੰਡਾ, ਤ੍ਰੈ ਅਸੀਂ ਆਹੇ, ਚੌਥਾ ਤੂੰ ਹੈ ਅਤੇ ਪੰਜਵਾਂ ਤੇਰੇ ਨਾਲ ਪਰਚਣ ਵਾਲਾ ਇੰਦਰ ਸੈਨ ਹੈ, ਸੋ ਉਸ ਤਾਈਂ ਲੈ ਆਵਸੇਂ ਤਾਂ ਅਸੀਂ ਪ੍ਰਸਾਦ ਅਚਵੇਂਗੇ। ਤਾਂ ਝੰਡਾ ਬਾਟੀ ਪੰਜ ਵੰਡੇ ਕੀਤੇ ਇੱਕੋ ਜਿਹੇ ਅਤੇ ਇੱਕ ਮਰਦਾਨੇ ਨੂੰ ਦੇਣ ਲੱਗੇ। ਤਾਂ ਮਰਦਾਨੇ ਆਖਿਆ, ਜੀ ਮੈਂ ਤਾਂ ਅੱਗੋਂ ਨਹੀਂ ਖਾਂਦਾ। ਤਾਂ ਗੁਰੂ ਨਾਨਕ ਆਖਿਆ, ਮਰਦਾਨਾ ਤੂੰ ਕਿਉਂ ਨਹੀਂ ਖਾਂਦਾ? ਤਾਂ ਮਰਦਾਨੇ ਆਖਿਆ, ਗੁਰੂ ਜੀ ਜੇ ਤੁਸੀਂ ਖਾਵੋਗੇ ਤਾਂ ਮੈਂ ਵੀ ਖਾਵਾਂਗਾ। ਤਾਂ ਗੁਰੂ ਨਾਨਕ ਆਖਿਆ, ਮਰਦਾਨਾ ਤੂੰ ਭੁੱਖਾ ਹੈ, ਪ੍ਰਸ਼ਾਦ ਖਾ ਅਤੇ ਅਸਾਡਾ ਖਿਆਲ ਨਾ ਕੀਆ ਕਰ। ਜਾਂ ਗੁਰੂ ਨਾਨਕ ਆਖਿਆ। ਤਾਂ ਮਰਦਾਨੇ ਪ੍ਰਸ਼ਾਦ ਮੂੰਹ ਪਾਇਆ। ਤਾਂ ਝੰਡੇ ਬਾਢੀ ਆਖਿਆ, ਤੁਸੀਂ ਪ੍ਰਸ਼ਾਦ ਮੂੰਹ ਪਾਵੋ। ਤਾਂ ਗੁਰੂ ਨਾਨਕ ਆਖਿਆ, ਭਾਈ ਝੰਡਾ, ਜੇ ਤੂੰ ਇੰਦਰ ਸੈਨ ਨੂੰ ਲੈ ਆਵਸੇਂ ਤਾਂ ਅਸੀਂ ਪ੍ਰਸ਼ਾਦ ਅਚਵੀਂਗੇ। ਤਾਂ ਝੰਡੇ ਆਖਿਆ, ਜੀ ਤੁਸੀਂ ਪ੍ਰਸ਼ਾਦ ਮੂੰਹ ਪਾਵੋ ਤਾਂ ਸ਼ਰਧਾ ਪੂਰੀ ਹੋਵੇ। ਤਾਂ ਗੁਰੂ ਨਾਨਕ ਜੀ ਆਖਿਆ, ਭਾਈ ਝੰਡਾ, ਤੂੰ ਆਖਦਾ ਹੈ ਜੋ ਇਹ ਪ੍ਰਸ਼ਾਦ ਮੂੰਹ ਪਾਵਣ ਤਾਂ ਮੇਰੀ ਸ਼ਰਧਾ ਪੂਰੀ ਹੋਵੇ, ਅਤੇ ਹਉ ਆਖਦਾ ਹਾਂ ਜੇ ਝੰਡਾ ਅਤੇ ਇੰਦਰ ਸੈਨ ਦੇ ਕਪਾਟ ਖੁੱਲਣ ਤਾਂ ਮੇਰੀ ਮਨਸਾ ਪੂਰੀ ਹੋਵੇ, ਤਾਂ ਅਸੀਂ ਪ੍ਰਸ਼ਾਦ ਮੂੰਹ ਪਾਈਏ। ਤਾਂ ਝੰਡੇ ਦੇ ਮਨ ਵਿੱਚ ਗਿਆਨ ਉਪਜਿਆ ਜੋ ਭਾਈ ਇਹ ਤਾਂ ਪੂਰਨ ਸਾਧ ਹੈ, ਅਸੀਂ ਵੀ ਇਹੋ ਗਿਆਨ ਕਰਦੇ ਆਏ, ਸੋਈ ਅਸਾਨੂੰ ਆਈ ਮਿਲਿਆ। ਤਾਂ ਇੰਦਰ ਸੈਨ ਆਖਿਆ ਕਿ ਉਹ ਭਾਈ ਝੰਡਾ ਕਿੱਥੇ? ਤਾਂ ਝੰਡੇ ਬਾਢੀ ਕਹਿਆ, ਉਹ ਮਰਦਾਨਾ ਮਿਰਾਸੀ ਜੋ ਤੁਸਾਂ ਮੇਰੇ ਪਾਸ ਆਂਦਾ ਸੀ, ਉਸ ਦਾ ਗੁਰੂ ਨਾਨਕ ਹੈ, ਸੋ ਇਹ ਗੱਲ ਕਰਦਾ ਹੈ। ਇੰਦਰ ਸੈਨ ਆਖਿਆ, ਕਿਉਂ ਭਾਈ ਝੰਡਾ, ਮੈਂ ਉਸ ਤਾਈਂ ਜਾਣਦਾ ਹਾਂ, ਉਹ ਤਾਂ ਮੇਰਾ ਪੁਰਾਣਾ ਅਸ਼ਨਾਉ ਹੈ।
ਅਸੀਂ ਤੇ ਉਹ ਮਿਲੇ ਹੋਏ ਆਹੇ। ਤਾਂ ਝੰਡੇ ਨੂੰ ਹੈਰਾਨਗੀ ਲੱਗੀ ਤਾਂ ਝੰਡੇ ਆਖਿਆ, ਹੈਂ ਜੀ, ਉਹ ਜੋ 1500 ਕੋਹਾਂ ਤੋਂ ਤੁਹਾਡੇ ਵਾਸਤੇ ਆਹੇ, ਅੱਗੇ ਤਾਂ ਇੱਥੇ ਕਦੇ ਨਹੀਂ ਆਇਆ ਅਤੇ ਤੁਸੀਂ ਆਖਦੇ ਹੋ ਜੋ ਸਾਡਾ ਪੁਰਾਤਨੀ ਅਸ਼ਨਾਓ ਹੈ। ਇਤਨਾ ਝੂਠ ਤੁਸਾਂ ਕਿਆ ਬੋਲਿਆ ਹੈ? ਤਾਂ ਇੰਦਰਸੈਨ ਆਖਿਆ, ਭਾਈ ਝੰਡਾ, ਤੈਨੂੰ ਆਪੇ ਖਬਰ ਹੋਏਗੀ ਜੇ ਮਿਲੀਏਗੇ। ਤਾਂ ਝੰਡੇ ਬਾਢੀ ਕਿਹਾ, ਜੀ ਤੁਸੀਂ ਚੱਲੋ, ਜੋ ਮੈਂ ਪ੍ਰਸ਼ਾਦ ਲੈ ਗਿਆ ਆਹਾਂ ਸੋ ਉਹਨਾਂ ਤੁਸਾਡੇ ਵਾਸਤੇ ਮੂੰਹ ਨਹੀਂ ਪਾਇਆ, ਤੁਸੀਂ ਚੱਲੋ, ਭਲਾ ਕਰੋ। ਤਾਂ ਇੰਦਰਸੈਨ ਵਿਚਾਰ ਕੀਤਾ ਜੋ ਅਸਾਨੂੰ ਤਾਂ ਕੋਈ ਨਹੀਂ ਜਾਣਦਾ ਅਤੇ ਹੁਣ ਅਸਾਨੂੰ ਜ਼ਾਹਿਰ ਕਰਨ ਆਏ ਹਨ। ਤਾਂ ਇੰਦਰਸੈਨ ਝੰਡੇ ਨੂੰ ਆਖਿਆ, ਭਾਈ ਝੰਡਾ, ਤੂੰ ਤਾਂ ਹੁਣ ਜਾ, ਅਸੀਂ ਭਲਕੇ ਮਿਲੀਏਗੇ। ਤਾਂ ਝੰਡੇ ਕਿਹਾ, ਜੀ ਉਹ ਭੋਜਨ ਅਮਾਨਤ ਪਿਆ ਹੈ, ਉਹ ਮੂੰਹ ਪਾਇੰਦੇ ਨਹੀਂ ਅਤੇ ਤੁਸੀਂ ਆਖਦੇ ਹੋ ਅਸੀਂ ਕੱਲ੍ਹ ਮਿਲੀਏਗੇ, ਇਹ ਗੱਲ ਬਣਦੀ ਨਹੀਂ। ਤਾਂ ਇੰਦਰਸੈਨ ਕਿਹਾ, ਚੱਲ ਭਾਈ ਝੰਡਾ। ਤਾਂ 6 ਘੜੀਆਂ ਰਾਤ ਗੁਜ਼ਰ ਗਈ। ਤਾਂ ਇੰਦਰਸੈਨ ਤੇ ਝੰਡੇ ਬਾਢੀ ਦੋਵੇਂ ਗੁਰੂ ਨਾਨਕ ਪਾਸ ਆਏ। ਦੋਹਾਂ ਵਿਚਾਰ ਕੀਤਾ। ਤਾਂ ਇੰਦਰਸੈਨ ਝੰਡੇ ਨੂੰ ਪੁੱਛਿਆ, ਭਾਈ ਝੰਡਾ, ਤੂੰ ਕਿਛ ਬੋਲੀ ਦਾ ਵੀ ਮਹਿਰਮ ਹੈ ਜੋ ਕਿਛ ਬੋਲਦਾ ਹੈ? ਤਾਂ ਝੰਡੇ ਬਾਢੀ ਆਖਿਆ, ਜੀ ਬੋਲੀ ਤਾਂ ਭਲੀ ਬੋਲਦਾ ਹੈ, ਆਖਦਾ ਹੈ ਕਰਤਾਰ ਕਰਤਾਰ। ਤਾਂ ਇੰਦਰਸੈਨ ਤੇ ਝੰਡਾ ਬਾਢੀ ਇੱਕ ਪਹਿਰ ਰਾਤ ਗਈ ਆਈ। ਤਾਂ ਦੋਹਾਂ ਗੁਰੂ ਨਾਨਕ ਜੀ ਨੂੰ ਕਰਤਾਰ ਕਰਤਾਰ ਅਣ ਕਿਹਾ। ਤਾਂ ਗੁਰੂ ਨਾਨਕ ਜੀ ਹੱਸ ਕਰ ਕਿਹਾ, ਆਓ ਭਾਈ ਸਤ ਕਰਤਾਰ, ਆਓ ਭਾਈ ਪੁਰਾਤਨੀ ਯਾਰ। ਤਾਂ ਝੰਡੇ ਬਾਢੀ ਕਿਹਾ, ਜੀ ਤੁਸੀਂ ਤਾਂ ਅਸਾਨੂੰ ਹੁਣ ਮਿਲੇ ਹੋ, ਅਸੀਂ ਕਦੋਕਨੇ ਪੁਰਾਤਨੀ ਯਾਰ ਆਏ। ਤਾਂ ਗੁਰੂ ਨਾਨਕ ਆਖਿਆ, ਪੁੱਛ ਭਾਈ ਇੰਦਰਸੈਨ ਨੂੰ। ਪੁੱਛਿਆ, ਜੀ ਇਹ ਸਾਧ ਕਿਆ ਆਖਦਾ ਹੈ? ਤਾਂ ਇੰਦਰਸੈਨ ਮਚਲੇ ਹੋਏ ਆਖਿਆ, ਜੀ ਮੈਂ ਤਾਂ ਕੁਝ ਨਹੀਂ ਜਾਣਦਾ। ਤਾਂ ਮਰਦਾਨੇ ਕਿਹਾ, ਜੀ ਤੁਸੀਂ ਜੋ ਮੈਨੂੰ ਇਹੋ ਆਖਦੇ ਸਾਓ ਸੋ ਨਾਨਕ ਮੇਰਾ ਪੁਰਾਤਨੀ ਅਸ਼ਨਾਓ ਹੈ, ਹੁਣ ਕਿਉਂ ਮੁੱਕਰਦਾ ਹੈ? ਤਾਂ ਇੰਦਰਸੈਨ ਆਖਿਆ, ਭਾਈ ਮਰਦਾਨਾ, ਜੇ ਕਾਈ ਨਿਸ਼ਾਨੀ ਦਿੰਦੇ ਤਾਂ ਜਾਣੀਏ ਜੇ ਉਹ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਇੰਦਰਸੈਨ, ਇਸ ਝੰਡੇ ਨੂੰ ਤਾਂ ਕਾਈ ਖਬਰ ਨਹੀਂ, ਪਰ ਤੂੰ ਤਾਂ ਖਬਰਦਾਰ ਹੈ, ਤੈਨੂੰ ਆਪਣੀ ਖਬਰ ਸਭ ਹੈ, ਕਿਉਂ? ਤਾਂ ਇੰਦਰਸੈਨ ਮਚਲੇ ਹੋਏ ਕਰ ਕਿਹਾ, ਜੀ ਮੈਂ ਤਾਂ ਨਹੀਂ ਜਾਣਦਾ ਜੋ ਤੁਸੀਂ ਕਿਹੀ ਮਲੂਮੀ ਦੱਸਦੇ ਹੋ। ਤਾਂ ਫੇਰ ਗੁਰੂ ਨਾਨਕ ਜੀ ਕਿਹਾ, ਸੁਣ ਭਾਈ ਇੰਦਰਸੈਨ, ਉਹ ਦਿਨ ਯਾਦ ਕਰ ਜੋ ਰਾਜੇ ਜਨਕ ਦੇ ਤੁਸੀਂ ਸੇਵਕ ਹੁੰਦੇ ਆਏ ਅਤੇ ਤ੍ਰੇਤੇ ਯੁੱਗ ਵਿੱਚ ਰਾਜੇ ਜਨਕ ਹੰਸਨੀ ਬਾਬਤ ਸਾਂਗ ਉਠਾਇਆ ਸੀ ਅਤੇ ਆਖਿਓਸ ਜੋ ਹੰਸਨੀ ਮੇਰੀ ਹੈ ਤੇ ਹੰਸਨੀ ਹੰਸ ਦੀ ਆਈ ਅਤੇ ਤੁਸਾਨੂੰ ਪੁੱਛਿਓਸ ਜੋ ਹੰਸਨੀ ਕਿਸ ਦੀ ਹੈ, ਤੁਹਾਨੂੰ ਕਾਰਨ ਭਉ ਦਿਵਾਇਆ।
ਤੁਸਾਂ ਝੂਠੀ ਸ਼ਾਹਦੀ ਭਰੀ, ਤੁਸੀਂ ਰਾਜੇ ਦੇ ਬਹੁਤ ਨਜ਼ਦੀਕ ਰਹਿੰਦੇ ਆਹੇ ਅਤੇ ਤੁਸਾਂ ਜਾਤਾ ਜੋ ਅਸਾਡਾ ਪੂਰਨ ਗੁਰੂ ਹੈ, ਅਸਾਨੂੰ ਕਿਹਾ ਡਰ ਹੈ ਅਤੇ ਰਾਜੇ ਜਨਕ ਜੀ ਤਾਂ ਛਲ ਕੀਤਾ ਆਹਾ, ਨਹੀਂ ਤਾਂ ਰਾਜੇ ਜਨਕ ਹੰਸਨੀ ਕੀ ਕਰਨੀ ਆਹੀ। ਤੁਸਾਨੂੰ ਕਰਤੇ ਭੁਲਾਇਆ ਤਾਂ ਤੁਸੀਂ ਝੂਠੀ ਸਾਖ ਭਰੀ, ਤਾਂ ਅਸੀਂ ਕਿਆ ਕਰੀਏ? ਤਾਂ ਰਾਜੇ ਜਨਕ ਤੁਸਾਨੂੰ ਆਪਣੇ ਮੂੰਹ ਥੀ ਕਹਾਇਆ ਜੋ ਫਿਰ ਤੁਸਾਨੂੰ ਜਨਮ ਹੈ, ਤਦੋਂ ਇਹ ਤੇ ਤੁਸੀਂ ਇਕੱਠੇ ਰਹਿੰਦੇ ਆਹੇ। ਤਾਂ ਤੁਸਾਂ ਫਿਰ ਆਖਿਆ ਜੀ ਕਿਆ ਜਾਪੇ, ਇੱਥੋਂ ਦੇ ਵਿਛੜੇ ਕਿੱਥੇ ਜਾਏ ਪਵੀਏਗੇ, ਤੇਰਾ ਅਸਾਡਾ ਮੇਲ ਹੋਵੇਗਾ ਕਿ ਨਾ ਹੋਵੇਗਾ? ਤਾਂ ਤੁਸਾਨੂੰ ਆਖਿਆ, ਦੇਖ ਭਾਈ, ਤੁਸਾਡੀ ਭਗਤ ਪੂਰਨ ਹੋਈ, ਪਰ ਤੁਸਾਂ ਵਿੱਚ ਦੋਏ ਖਤੇ ਹੋਏ ਆਹੇ। ਇੱਕ ਤਾਂ ਤੁਸੀਂ ਮੂਰਤ ਪੂਜਦੇ ਆਹੇ ਅਤੇ ਇੱਕ ਝੂਠ ਬੋਲਿਆ ਆਹਾ। ਪਰ ਤੁਹਾਨੂੰ ਰਾਜਾ ਜਨਕ ਜੀ ਮਨਾ ਕਰਦੇ ਆਹੇ ਜੋ ਤੁਸੀਂ ਮੂਰਤ ਨਾ ਪੂਜੋ।